ਬੇਹੱਦ ਸ਼ਰਮਸਾਰ ਕਰਨ ਵਾਲੀ ਘਟਨਾ ਕਿ ਇੱਕ ਭੈਣ ਨੇ ਆਪਣੀ ਵੱਡੀ ਭੈਣ ਬਾਰੇ ਵੀ ਨਹੀਂ ਸੋਚਿਆ ਤੇ ਭੈਣ ਨੇ ਆਪਣੇ ਹੀ ਜੀਜੇ ਦੇ ਨਾਲ ਇਸ਼ਕ ਲੜਾਇਆ ਤੇ ਇਸ਼ਕ 'ਚ ਅੰਨ੍ਹੀ ਹੋਈ ਭੈਣ ਨੇ ਆਪਣੇ ਜੀਜੇ ਦੇ ਨਾਲ ਵਿਆਹ ਕਰਵਾ ਲਿਆ। ਜਦੋਂ ਦੋਨੇ ਜੀਜਾ ਸਾਲੀ ਵਿਆਹ ਕਰਵਾ ਕੇ ਪਿੰਡ ਦੇ ਅੰਦਰ ਪਹੁੰਚੇ ਤਾਂ ਦੋਹਾਂ ਦਾ ਪਿੰਡ ਵਾਲਿਆਂ ਨੇ ਕਾਫੀ ਜ਼ਿਆਦਾ ਵਿਰੋਧ ਕੀਤਾ। ਦੋਹਾਂ ਨੂੰ ਕਿਹਾ ਕਿ ਇਹ ਪਿੰਡ ਛੱਡ ਕੇ ਚਲੇ ਜਾਓ, ਪਰ ਮੁੰਡਾ ਕੁੜੀ ਦੋਨੇ ਹੀ ਕਹਿੰਦੇ ਕਿ ਅਸੀਂ ਇਹ ਪਿੰਡ ਛੱਡ ਕੇ ਨਹੀਂ ਜਾਣਾ, ਜਿਹਦੇ ਕਰਕੇ ਲੜਕੀ ਦਾ ਜਿਹੜਾ ਭਰਾ ਸੀ ਉਹ ਕਾਫੀ ਸ਼ਰਮਸਾਰ ਹੋਇਆ, ਜਿਹਦੇ ਕਰਕੇ ਉਹਨੇ ਆਤਮ ਹੱਤਿਆ ਕਰ ਲਈ। ਜਦੋਂ ਮੁੰਡੇ ਵੱਲੋਂ ਖੁਦਕੁਸ਼ੀ ਕੀਤੀ ਗਈ, ਆਤਮ ਹੱਤਿਆ ਕੀਤੀ ਗਈ, ਤਾਂ ਪਿੰਡ ਵਾਲੇ ਭੜਕ ਉੱਠੇ। ਉਹਨਾਂ ਵਿੱਚ ਕਾਫੀ ਰੋਸ ਸੀ, ਤਾਂ ਉਹਨਾਂ ਨੇ ਜਿਹੜਾ ਉਹ ਮੁੰਡਾ ਕੁੜੀ ਸੀ ਉਹਨਾਂ ਦੇ ਗਲਾਂ ਦੇ ਅੰਦਰ ਜੁੱਤਿਆਂ ਦੇ ਹਾਰ ਪਹਿਨਾ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਘੁਮਾਇਆ। ਉਹਨਾਂ ਦੀ ਕਾਫੀ ਜ਼ਿਆਦਾ, ਉਹ ਮੁੰਡੇ ਕੁੜੀ ਨੇ ਸਮਝਿਆ ਕਿ ਸਾਡੀ ਬੇਇੱਜ਼ਤੀ ਹੋ ਗਈ, ਤਾਂ ਫੇਰ ਦੋਨੇ ਮੁੰਡਾ ਕੁੜੀ ਖੂਹ ਵੱਲ ਭੱਜੇ ਤੇ ਉਹਨਾਂ ਨੇ ਜਾ ਕੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ, ਜਿਹਦੇ ਤੇ ਤੁਰੰਤ ਪਿੰਡ ਵਾਲਿਆਂ ਨੇ, ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਖੂਹ ਦੇ ਵਿੱਚੋਂ ਕੱਢਿਆ, ਉਹਨਾਂ ਮੁੰਡੇ ਕੁੜੀ ਦੀ ਜਾਨ ਬਚਾਈ ਤੇ ਫੇਰ ਮਾਮਲਾ ਜਿਹੜਾ ਹੈਗਾ ਉਹਨੂੰ ਸਮਝਾਉਣ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਉਧਰ ਜਦੋਂ ਇਹ ਗੱਲ ਥਾਣੇ ਵਿੱਚ ਪਹੁੰਚੀ ਤਾਂ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਹਲੇ ਸਾਡੇ ਕੋਲ ਕੋਈ ਵੀ ਜਿਹੜਾ ਕਿਸੇ ਨੇ ਵੀ FIR ਦਰਜ ਨਹੀਂ ਕਰਵਾਈ ਆ ਤੇ ਇਹ ਮਾਮਲਾ ਸਾਨੂੰ ਵਾਇਰਲ ਤਸਵੀਰਾਂ ਤੋਂ ਪਤਾ ਲੱਗਾ। ਵਾਇਰਲ ਤਸਵੀਰਾਂ ਦੇ ਆਧਾਰ ਤੇ ਅਸੀਂ ਇਸ ਪੂਰੇ ਮਾਮਲੇ ਦੇ ਉੱਪਰ ਕਾਰਵਾਈ ਕਰ ਰਹੇ ਹਾਂ। ਤਾਂ ਜਦੋਂ ਕੋਈ ਸਾਡੇ ਕੋਲ ਪੁਖਤਾ ਤਰੀਕੇ ਦੇ ਨਾਲ ਇਸ ਮਾਮਲੇ ਤੇ FIR ਦਰਜ ਕਰਵਾਵੇਗਾ ਤਾਂ ਹੋਰ ਵੀ ਗਹਿਰੇ ਤਰੀਕੇ ਦੇ ਨਾਲ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਹ ਜਿਹੜਾ ਮਾਮਲਾ ਯੂਪੀ ਦੇ ਲਖੀਮਪੁਰ ਖੀਰੀ ਤੋਂ ਸਾਹਮਣੇ ਆਇਆ, ਤਾਂ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਕਿ ਰਿਸ਼ਤਿਆਂ ਨੂੰ ਕਿਵੇਂ ਕਲੰਕਿਤ ਕੀਤਾ ਜਾ ਰਿਹਾ। ਇੱਕ ਭੈਣ ਨੇ ਹੀ ਆਪਣੀ ਦੂਸਰੀ ਭੈਣ ਦਾ ਘਰ ਬਰਬਾਦ ਕੀਤਾ, ਉਹਨੂੰ ਉਜਾੜ ਕੇ ਰੱਖ ਦਿੱਤਾ। ਦੋਨੇ ਭੈਣਾਂ ਦਾ ਪਿਆਰ ਕਿੰਨਾ ਹੁੰਦਾ ਆਪਸ ਦੇ ਵਿੱਚ, ਆਖਰ ਇੱਕ ਘਰ ਵਿੱਚ ਜੰਮੀਆਂ ਜਾਈਆਂ ਭੈਣਾਂ ਤੇ ਇੱਕ ਦੂਸਰੇ ਦਾ ਕਿੰਨਾ ਸੋਚਦੀਆਂ ਨੇ। ਪਰ ਇੱਥੇ ਅਜਿਹੇ ਕਈ ਮਾਮਲੇ ਸੁਣਨ ਨੂੰ ਮਿਲੇ ਨੇ ਕਿ ਇੱਕ ਭੈਣ ਨੇ ਹੀ ਆਪਣੀ ਭੈਣ ਦਾ ਘਰ ਉਜਾੜ ਦਿੱਤਾ, ਆਪਣੇ ਜੀਜੇ ਦੇ ਨਾਲ ਜਾ ਕੇ ਵਿਆਹ ਕਰਵਾ ਲਿਆ। ਉਹਨੇ ਕਹਿ ਦਿੱਤਾ ਕਿ ਮੈਨੂੰ ਆਪਣੇ ਜੀਜੇ ਦੇ ਨਾਲ ਪਿਆਰ ਆ। ਪਤਾ ਨਹੀਂ ਕਿਵੇਂ ਲੋਕ ਅਜਿਹੀਆਂ ਘਟੀਆ ਕਾਰਵਾਈਆਂ ਕਰਦੇ ਨੇ, ਅਜਿਹੇ ਘਿਨਾਉਣੇ ਅਪਰਾਧ ਕਰਦੇ ਨੇ। ਹੁਣ ਉਸ ਕੁੜੀ ਦੇ ਭਰਾ ਦੀ ਵੀ ਮੌਤ ਹੋ ਚੁੱਕੀ ਆ ਤੇ ਦੂਸਰੇ ਪਾਸੇ ਜਿਹੜੀ ਭੈਣ ਆ ਉਹਦਾ ਵੀ ਘਰ ਬਰਬਾਦ ਹੋ ਚੁੱਕਾ ਏ, ਜਿਹਦੇ ਘਰ ਵਾਲਾ ਹੀ ਕਿਸੇ ਹੋਰ ਔਰਤ ਦੇ ਨਾਲ, ਉਸ ਕੁੜੀ ਦੀ ਭੈਣ ਦੇ ਨਾਲ ਵਿਆਹ ਕਰਵਾ ਚੁੱਕਾ, ਤਾਂ ਭੈਣ ਦਾ ਘਰ ਵੀ ਟੁੱਟਿਆ।
ਸੋ ਚਾਹੀਦਾ ਇਹ ਆ ਕਿ ਬੜੇ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ। ਖਾਸ ਤੌਰ ਤੇ ਰਿਸ਼ਤਿਆਂ ਦੇ ਵਿੱਚ ਆਪਣਿਆਂ ਨੂੰ ਹੀ ਬਿਨਾਂ ਗੱਲੋਂ ਉਜਾੜਨਾ ਨਹੀਂ ਚਾਹੀਦਾ ਸੀ। ਜੇਕਰ ਪਹਿਲੀ ਗੱਲ ਤਾਂ ਉਸ ਮੁੰਡੇ ਨੂੰ ਵੀ ਸ਼ਰਮ ਚਾਹੀਦੀ ਸੀ ਜਿਹਨੇ ਆਪਣੇ ਘਰ ਵਾਲੀ ਹੁੰਦੇ ਸੁੰਦੇ ਦੂਸਰੀ ਆਪਣੀ ਜਿਹੜੀ ਸਾਲੀ ਸੀ ਉਹਦੇ ਨਾਲ ਇਸ਼ਕ ਲੜਾਇਆ, ਤੇ ਦੂਸਰੇ ਪਾਸੇ ਭੈਣ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਕਿਉਂ ਮੈਂ ਆਪਣੀ ਹੀ ਭੈਣ ਦਾ ਘਰ ਤਬਾਹ ਕਰ ਰਹੀ ਹਾਂ, ਉਹਦੀ ਜ਼ਿੰਦਗੀ ਉਜਾੜ ਰਹੀ ਹਾਂ। ਪਰ ਖੈਰ, ਦੋਹਾਂ ਨੇ ਹੀ ਆਪੋ ਆਪਣੇ ਪੱਧਰ ਤੇ ਨਹੀਂ ਸੋਚਿਆ ਤੇ ਇੱਕ ਭੈਣ ਨੇ ਆਪਣੇ ਭਰਾ ਦੀ ਵੀ ਜ਼ਿੰਦਗੀ ਤਬਾਹ ਕਰ ਦਿੱਤੀ, ਕਿਉਂਕਿ ਭਰਾ ਜਿਹੜਾ ਖੁਦਕੁਸ਼ੀ ਕਰ ਗਿਆ, ਇਹ ਚੀਜ਼ਾਂ ਨੂੰ ਸਹਿਣ ਨਹੀਂ ਕਰ ਪਾਇਆ। ਭਾਵੇਂ ਕਿ ਇਹ ਖੁਦਕੁਸ਼ੀ ਕਰਨਾ ਕੋਈ ਚੰਗੀ ਗੱਲ ਨਹੀਂ ਆ, ਨਾ ਹੀ ਕਿਸੇ ਮਸਲੇ ਦਾ ਹੱਲ ਆ, ਨਾ ਹੀ ਮੈਂ ਖੁਦਕੁਸ਼ੀ ਕਰਨ ਵਾਲੇ ਲੋਕਾਂ ਨਾਲ ਸਹਿਮਤ ਹਾਂ, ਪਰ ਫਿਲਹਾਲ ਤਾਂ ਭਰਾ ਦੀ ਜ਼ਿੰਦਗੀ ਚਲੀ ਹੀ ਗਈ ਤੇ ਦੂਸਰੇ ਪਾਸੇ ਜਿਹੜੀ ਭੈਣ ਆ ਉਹਦਾ ਵੀ ਘਰ ਉੱਜੜ ਚੁੱਕਾ ਏ। ਇੱਕ ਰਿਸ਼ਤਾ ਵਸਾਉਣ ਦੇ ਬਦਲੇ, ਇੱਕ ਰਿਸ਼ਤਾ ਬਣਾਉਣ ਦੇ ਬਦਲੇ ਕਿੰਨੇ ਘਰ ਉਜਾੜ ਦਿੱਤੇ ਗਏ। ਇਹ ਉਸ ਲੜਕੀ ਨੇ ਸੋਚਿਆ ਹੀ ਨਹੀਂ। ਸੋਚਣਾ ਚਾਹੀਦਾ ਸੀ, ਭੈਣ ਨੂੰ ਵੀ ਸੋਚਣਾ ਚਾਹੀਦਾ ਸੀ ਤੇ ਉਸ ਜੀਜੇ ਨੂੰ ਵੀ ਜਿਹਨੇ ਉਸ ਆਪਣੀ ਸਾਲੀ ਦੇ ਨਾਲ ਵਿਆਹ ਕਰਾਇਆ, ਉਹਨੂੰ ਵੀ ਸੋਚਣਾ ਚਾਹੀਦਾ ਸੀ ਕਿ ਕਿਵੇਂ ਅਸੀਂ ਦੂਸਰਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਾਂ। ਪਰ ਲੋਕ ਕਿੰਨੇ ਸੈਲਫਿਸ਼ ਹੋ ਚੁੱਕੇ ਨੇ, ਕਿੰਨੇ ਖੁਦਗਰਜ਼ ਹੋ ਚੁੱਕੇ ਨੇ ਕਿ ਸਿਰਫ ਆਪਣੀ ਜ਼ਿੰਦਗੀ ਜਿਉਣ ਦੇ ਬਦਲੇ ਉਹ ਕਈ ਹੋਰ ਲੋਕਾਂ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ। ਜੇ ਇਹ ਭੈਣ ਸੋਚਦੀ, ਇੰਨਾ ਸੈਲਫਿਸ਼ ਨਾ ਹੁੰਦੀ, ਤਾਂ ਆਪਣੀ ਭੈਣ ਦੀ ਤੇ ਆਪਣੇ ਭਰਾ ਦੀ ਕੀਮਤੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰਦੀ। ਅੱਜ ਭੈਣ ਦਾ ਘਰ ਵੀ ਉੱਜੜ ਚੁੱਕਾ ਉਸ ਕੁੜੀ ਦੀ ਖੁਦਗਰਜ਼ੀ ਕਰਕੇ ਤੇ ਉਸ ਭਰਾ ਦੀ ਜ਼ਿੰਦਗੀ ਵੀ ਗਈ। ਸੋ ਭੈਣ ਨੂੰ ਕੁਝ ਸੋਚ ਕੇ, ਸੋਚ ਸਮਝ ਕੇ ਕਦਮ ਉਠਾਉਣਾ ਚਾਹੀਦਾ ਸੀ ਤੇ ਨਾਲ ਹੀ ਜੀਜੇ ਨੂੰ ਵੀ ਸੋਚ ਸਮਝ ਕੇ ਕਦਮ ਉਠਾਉਣਾ ਚਾਹੀਦਾ ਸੀ। ਉਹਨਾਂ ਨੇ ਕਿਵੇਂ ਇੱਕ ਘਰ ਨੂੰ ਬਰਬਾਦ ਕਰਕੇ ਰੱਖ ਦਿੱਤਾ, ਕਿਵੇਂ ਇੱਕ ਗਲਤ ਫੈਸਲਾ, ਸਾਡਾ ਲਿਆ ਇੱਕ ਗਲਤ ਫੈਸਲਾ ਕਿਵੇਂ ਦੂਸਰੇ ਦੀ ਜ਼ਿੰਦਗੀ ਨੂੰ ਤਬਾਹ ਕਰ ਸਕਦਾ। ਜਦੋਂ ਅਸੀਂ ਕੋਈ ਫੈਸਲਾ ਲੈਂਦੇ ਹਾਂ ਤਾਂ ਅਸੀਂ ਸੋਚਦੇ ਹੀ ਨਹੀਂ, ਪਰ ਉਹਨਾਂ ਵੱਲੋਂ ਲਿਆ ਗਿਆ ਇਹ ਗਲਤ ਫੈਸਲਾ ਕਿਵੇਂ ਉਸ ਭੈਣ ਦੀ ਤੇ ਨਾਲ ਉਹਦੇ ਭਰਾ ਦੀ ਜ਼ਿੰਦਗੀ ਨੂੰ ਉਹਨੇ ਤਬਾਹ ਕਰ ਦਿੱਤਾ। ਸ਼ਾਇਦ ਇਹ ਜੀਜੇ ਤੇ ਸਾਲੀ ਨੇ ਇਹ ਕਦਮ ਚੁੱਕਣ ਤੋਂ ਪਹਿਲਾਂ ਸੋਚਿਆ ਹੀ ਨਹੀਂ ਹੋਣਾ ਕਿ ਇਸ ਗੱਲ ਦੇ ਇੰਨੇ ਭਿਆਨਕ ਨਤੀਜੇ ਵੀ ਨਿਕਲ ਸਕਦੇ ਆ।